ਪਰਮਿੰਦਰ ਸਿੰਘ ਢੀਂਡਸਾ ਜੁੜ ਗਏ ਨੇ, ਉਹਨਾਂ ਦਾ ਰੁਖ ਕਰ ਲਈਏ, ਮੁੜ ਤੋਂ ਤੁਹਾਡੇ ਵੱਲ ਆਵਾਂਗੇ। ਢੀਂਡਸਾ ਸਾਹਿਬ, ਸਵਾਗਤ ਹੈ ਜੀ Zee Punjab Haryana Himachal ਤੇ। ਸਭ ਤੋਂ ਪਹਿਲਾਂ
ਹਾਂਜੀ, ਧੰਨਵਾਦ ਜੀ।
ਢੀਂਡਸਾ ਸਾਹਿਬ, ਮੇਰਾ ਪਹਿਲਾ ਹੀ ਸਵਾਲ, ਤੁਸੀਂ ਅਕਾਲੀ ਦਲ ਸੁਧਾਰ ਲਹਿਰ ਦੀ ਸ਼ੁਰੂਆਤ ਕਰਨ ਜਾ ਰਹੇ ਸੀ ਤੇ ਦੂਜੇ ਪਾਸੇ ਅਕਾਲੀ ਦਲ ਚੋਂ ਤੁਹਾਨੂੰ ਹੀ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ, ਫਸਟ ਰਿਐਕਸ਼ਨ ਚਾਹਾਂਗੇ।
ਦੇਖੋ ਬੀਬਾ ਜੀ, ਗੱਲ ਇਹ ਹੈ ਵੀ ਇਹੀ ਜੀ ਗੱਲ ਤਾਂ ਸੁਖਬੀਰ ਸਿੰਘ ਬਾਦਲ ਤੋਂ ਉਮੀਦ ਕਰੀ ਜਾ ਸਕਦੀ ਹੈ। ਸਾਨੂੰ ਲੱਗਦਾ ਸੀ ਐਂ ਕਰਨਗੇ, ਪਰ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ।
ਜੀ
ਅਸੀਂ ਜਿਸ ਮਕਸਦ ਲਈ ਤੁਰੇ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਲਈ, ਅਸੀਂ ਉਸ ਨਿਸ਼ਾਨੇ ਤੇ ਆਪਦੇ ਚੱਲਾਂਗੇ। ਨਾਲੇ ਅਸੀਂ ਨਹੀਂ ਮੰਨਦੇ ਇਹ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਕਿਸੇ ਦੀ ਨਿੱਜੀ ਜਾਇਦਾਦ ਹੈ, ਕੋਈ ਆਪ ਆਪਣੇ ਆਪ ਹੀ ਦੋ ਬੰਦੇ ਦੀ ਟੀਮ ਬਿਠਾ ਕੇ ਫੈਸਲਾ ਕਰ ਦੇਣ ਵੀ ਕਿਹਨੂੰ ਰੱਖਣਾ ਹੈ, ਕਿਹਨੂੰ ਨਹੀਂ ਰੱਖਣਾ। ਕੋਈ ਸਿਸਟਮ ਹੁੰਦਾ ਪਾਰਟੀ ਦੇ ਵਿੱਚ, ਪਹਿਲਾਂ ਨੋਟਿਸ ਕੱਢਿਆ ਜਾਂਦਾ, ਜਵਾਬ ਲਿਆ ਜਾਂਦਾ ਹੈ।
ਜੀ
ਜੇ ਕੋਈ ਅਨੁਸ਼ਾਸਨ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ, ਫਿਰ ਨੋਟਿਸ ਦਾ ਜਿਹੜਾ ਹੈ ਜਵਾਬ ਲੈਣ ਤੋਂ ਬਾਅਦ ਕਾਰਵਾਈ ਕੀਤੀ ਜਾਂਦੀ ਹੈ। ਸੋ ਇਹ ਤਾਂ ਉਹਨਾਂ ਦੀਆਂ ਆਪ ਹੁਦਰੀਆਂ ਸਾਹਮਣੇ ਹੋਰ ਆ ਰਹੀਆਂ ਲੋਕਾਂ ਦੇ।
ਜੀ
ਤੇ ਨਾਲੇ ਸਾਨੂੰ ਅਕਾਲੀ ਦਲ ਅਕਾਲੀ ਕਹਾਉਣ ਵਾਸਤੇ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ। ਇਹ ਤਾਂ ਸਾਨੂੰ ਪਹਿਲਾਂ ਹੀ ਆਸ ਲੱਗਦਾ ਸੀਗਾ ਵੀ ਇਹੋ ਜਿਹਾ ਕੁਝ ਕਰਨਗੇ, ਸੋ ਕੋਈ ਫਰਕ ਨਹੀਂ ਪੈਂਦਾ ਸਾਨੂੰ।
ਜੀ ਠੀਕ ਹੈ। ਢੀਂਡਸਾ ਸਾਹਿਬ, ਸਾਡੇ ਸਹਿਯੋਗੀ ਰੋਹਿਤ ਬਾਂਸਲ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ।
ਪਰਮਿੰਦਰ ਜੀ, ਇੱਕ ਸਵਾਲ ਇਹ ਹੈ ਜੋ ਪ੍ਰੈਸ ਨੋਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਪਾਰਟੀ ਪਲੇਟਫਾਰਮ ਦੇ ਉੱਤੇ, ਪਰਮਿੰਦਰ ਜੀ, ਜੋ ਪ੍ਰੈਸ ਨੋਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਤੁਹਾਨੂੰ ਆਪਣੀ ਗੱਲਬਾਤ ਰੱਖਣ ਦੇ ਲਈ ਸਮਾਂ ਦਿੱਤਾ ਗਿਆ ਸੀਗਾ ਕਿ ਤੁਸੀਂ ਪਾਰਟੀ ਪਲੇਟਫਾਰਮ ਤੇ ਆ ਕੇ ਆਪਣੀ ਗੱਲ ਰੱਖੋ, ਪਰ ਤੁਸੀਂ ਆਪਣੀ ਗੱਲ ਨਹੀਂ ਰੱਖੀ, ਉਲਟਾ ਕਿਹਾ ਗਿਆ ਕਿ ਅਕਾਲੀ ਦਲ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਦੇਖੋ, ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ ਉਹ। ਇੱਥੋਂ ਤੱਕ ਕਿ ਕੋਰ ਕਮੇਟੀ ਦੀ ਮੀਟਿੰਗ ਹੋਵੇ, ਮੈਂ ਕੋਰ ਕਮੇਟੀ ਦਾ ਮੈਂਬਰ ਹੋਵਾਂ, ਮੈਨੂੰ ਜਾਣਬੁੱਝ ਕੇ ਸੱਦਿਆ ਨਹੀਂ ਗਿਆ। ਸਾਨੂੰ ਤਿੰਨ ਬੰਦਿਆਂ ਨੂੰ, ਮੈਨੂੰ, ਪ੍ਰਕਾਸ਼ ਚੰਦ ਗਰਗ ਤੇ ਸਰਦਾਰ ਸਿਕੰਦਰ ਸਿੰਘ ਮਲੂਕਾ, ਤਿੰਨਾਂ ਨੂੰ ਜਾਣਬੁੱਝ ਕੇ ਸੱਦਿਆ ਹੀ ਨਹੀਂ ਗਿਆ ਵੀ ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਆਵਾਂਗੇ ਕੋਈ ਗੱਲ ਜਿਹੜਾ ਹੈ ਉਹਨਾਂ ਦੀ ਨੁਕਤਾਚੀਨੀ ਕਰਾਂਗੇ, ਤੇ ਉਹ ਤਾਂ ਸਾਨੂੰ ਤਾਂ ਪਲੇਟਫਾਰਮ ਤੇ ਸੱਦਿਆ ਹੀ ਨਹੀਂ। ਗੱਲ ਤਾਂ ਬਾਅਦ ਦੀ ਗੱਲ ਹੈ ਵੀ ਗੱਲ ਕਰਨ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਸਾਨੂੰ ਤਾਂ ਉਹ ਮੌਕਾ ਵੀ ਨਹੀਂ ਦਿੰਦੇ ਪਹੁੰਚਣ ਦਾ। ਸੋ ਇਹ ਹੁਣ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ, ਇਹ ਜਿਵੇਂ ਹਰ ਕੋਈ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਵੀ Badal and private and company private limited ਹੈ, ਹੋਰ ਕੁਝ ਨਹੀਂ ਹੈ। ਅਕਾਲੀ ਦਲ ਕਹਾਉਣ ਦਾ ਤਾਂ ਇਹਨਾਂ ਕੋਲ ਹੱਕ ਹੀ ਨਹੀਂ ਰਿਹਾ।
ਦੇਖੋ ਤੁਸੀਂ ਪਰਮਿੰਦਰ ਜੀ ਤੁਸੀਂ ਜ਼ਿਕਰ ਕਰ ਰਹੇ ਹੋ Badal and private company limited ਬਣ ਕੇ ਰਹਿ ਗਈ ਹੈ, ਪਰ ਤੁਹਾਡੇ ਪਿਤਾ ਜੀ ਇਸੇ ਬਾਦਲ ਐਂਡ ਲਿਮਟਿਡ ਪਾਰਟੀ ਦੇ ਸਰਪ੍ਰਸਤ ਨੇ, ਤਾਂ ਅਜਿਹੇ ਦੇ ਵਿੱਚ ਕੀ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ ਜਾਂ ਤੁਸੀਂ ਉਹਨਾਂ ਤੱਕ ਪਹੁੰਚ ਕਰੋਗੇ? ਕਿਉਂਕਿ ਕਮਾਲ ਦੀ ਗੱਲ ਹੈ ਕਿ ਇੱਕ ਪਿਤਾ ਜੋ ਸਰਪ੍ਰਸਤ ਹੋਣ ਪਾਰਟੀ ਦੇ, ਕਿਉਂਕਿ ਪ੍ਰਧਾਨ ਤੋਂ ਵੀ ਉੱਪਰ ਵਾਲਾ ਅਹੁਦਾ ਜਿਹੜਾ ਸਰਪ੍ਰਸਤ ਦਾ ਮੰਨਿਆ ਜਾਂਦਾ, ਔਰ ਦੂਸਰੇ ਪਾਸੇ ਉਹਨਾਂ ਦੇ ਬੇਟੇ ਨੂੰ ਅਨੁਸ਼ਾਸਨੀ ਕਾਰਵਾਈ ਕਰਕੇ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਈਏ।
ਦੇਖੋ, ਗੱਲ ਇਹ ਹੈ, ਉਹਨਾਂ ਨੂੰ ਗੱਲ ਇਹ ਹੈ ਵੀ ਸਰਪ੍ਰਸਤ ਵੀ ਸਿਰਫ ਨਾਮ ਦੇ ਹੈ, ਸਰਪ੍ਰਸਤ ਨੂੰ ਕਿਹੜਾ ਸੱਦਿਆ ਉਹਨਾਂ ਨੇ ਕਦੇ ਜਾਂ ਸਰਪ੍ਰਸਤ ਦੀ ਸਲਾਹ ਲਈ ਹੈ। ਸਰਪ੍ਰਸਤ ਦਾ ਮਕਸਦ ਹੁੰਦਾ ਹੈ ਵੀ ਪਾਰਟੀ ਦਾ ਮਾਰਗਦਰਸ਼ਨ ਕਰਨਾ, ਪਰ ਉਹਨਾਂ ਨੇ ਤਾਂ ਕਦੇ ਉਹਨਾਂ ਨੂੰ ਇਸ ਯੋਗ ਹੀ ਨਹੀਂ ਸਮਝਿਆ ਜਾਂ ਉਹਨਾਂ ਨੂੰ ਕਦੇ ਸੱਦਿਆ ਨਹੀਂ, ਕਦੇ ਕੋਈ ਸਲਾਹ ਨਹੀਂ ਲਈ। ਇਹ ਤਾਂ ਕਿਸੇ ਦੀ ਕੋਈ ਬਾਕੀ ਤਾਂ ਦੇਖੋ ਇੱਕੋ ਹੀ ਵਿਅਕਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਉਹਨਾਂ ਦੀ ਹਾਂ ਛਾਂ ਮਿਲਾ ਦੇ, ਜਿਹੜਾ ਉਹਨਾਂ ਦੀ ਚਾਪਲੂਸੀ ਕਰੇ ਉਹ ਪਾਰਟੀ ਦੇ ਵਿੱਚ, ਜਿਹੜਾ ਕੋਈ ਸਵਾਲ ਖੜੇ ਕਰੇ, ਸੱਚ ਦੀ ਗੱਲ ਕਰੇ, ਪਾਰਟੀ ਨੂੰ ਬਚਾਉਣ ਦੀ ਗੱਲ ਕਰੇ, ਉਹ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਦਾ ਵਿਰੋਧੀ ਮੰਨਿਆ ਜਾਂਦਾ ਤੇ ਉਹਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਜਾਂਦਾ। ਇਹ ਇੱਕ ਇਹਨਾਂ ਦਾ ਇੱਕ ਸੈੱਟ ਸਿਸਟਮ ਬਣ ਗਿਆ ਤੇ ਤੁਸੀਂ ਦੇਖ ਹੀ ਲਿਓ ਵੀ ਉਹਦੇ ਕਰਕੇ ਅੱਜ ਹਾਲ ਕੀ ਹੈ, ਕਿੱਥੇ ਪਹੁੰਚ ਗਿਆ ਸ਼੍ਰੋਮਣੀ ਅਕਾਲੀ ਦਲ ਤੇ ਲੋਕਾਂ ਦਾ ਵਿਸ਼ਵਾਸ ਖਤਮ ਹੋ ਚੁੱਕਿਆ ਇਹਨਾਂ।
ਦੇਖੋ, ਤੁਹਾਨੂੰ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ, ਤੁਸੀਂ ਆਪਣਾ ਅਕਾਲੀ ਦਲ ਬਣਾਇਆ, ਫਿਰ ਤੋਂ ਪਾਰਟੀ ਦੇ ਵਿੱਚ ਮਰਜ ਹੋਏ। ਜਿਸ ਸਮੇਂ ਤੁਸੀਂ ਪਾਰਟੀ ਦੇ ਵਿੱਚੋਂ ਬਾਹਰ ਗਏ ਸੀ, ਪਹਿਲਾਂ ਦੀ ਮੈਂ ਗੱਲ ਕਰ ਰਿਹਾ, ਉਸ ਸਮੇਂ ਵੀ ਮਾਮਲੇ ਉਹੀ ਸੀ, ਜਿਸ ਸਮੇਂ ਵਾਪਸ ਆਏ ਉਸ ਸਮੇਂ ਵੀ ਮਾਮਲੇ ਉਹੀ ਸੀ। ਫਿਰ ਜੇ ਕੋਈ ਸੁਧਾਰ ਨਹੀਂ ਸੀ ਤਾਂ ਉਸ ਸਮੇਂ ਪਾਰਟੀ ਦੇ ਵਿੱਚ ਵਾਪਸੀ ਕਿਉਂ ਕੀਤੀ ਸੀ, ਔਰ ਹੁਣ ਕਦੇ ਅਕਾਲੀ ਦਲ 'ਚ ਵਾਪਸੀ ਕਰੋਗੇ, ਖਾਸ ਤੌਰ ਤੇ ਇਸ ਅਕਾਲੀ ਦਲ ਦੇ ਵਿੱਚ?
ਦੇਖੋ, ਗੱਲ ਇਹ ਹੈ ਵੀ ਅਸੀਂ ਅਕਾਲੀ ਹਾਂ ਤੇ ਅਕਾਲੀ ਰਹਾਂਗੇ। ਅਕਾਲੀ ਦਲ ਚ ਵਾਪਸੀ ਤਾਂ ਗੱਲ ਨਹੀਂ। ਇੱਕ ਗੱਲ ਜ਼ਰੂਰ ਸਪਸ਼ਟ ਹੈ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਸੀਂ ਨਹੀਂ ਚੱਲ ਸਕਦੇ, ਬਿਲਕੁਲ ਕਦੇ ਨਹੀਂ ਚੱਲਣਾ। ਕੋਈ ਸਾਨੂੰ ਅਕਾਲੀ ਕਹਾਉਣ ਵਾਸਤੇ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਹੈ। ਠੀਕ ਹੈ, ਸਾਨੂੰ ਜਦ ਅਸੀਂ ਵਾਪਸ ਆਏ ਸੀ ਸਾਨੂੰ ਇੱਕ ਗੱਲ ਦਾ ਭਰੋਸਾ ਦਿਵਾਇਆ ਗਿਆ ਸੀ ਵੀ ਅਸੀਂ ਪਾਰਟੀ ਦੇ ਵਿੱਚ ਸੁਧਾਰ ਕਰ ਰਹੇ ਹਾਂ, ਅਸੀਂ ਜਿਹੜਾ ਹੈ ਕੁਝ ਚੀਜ਼ਾਂ ਲਾਗੂ ਕਰਤੀਆਂ, ਕੁਝ ਲਾਗੂ ਕਰਾਂਗੇ। ਇਹ ਗੱਲਾਂ ਸਾਨੂੰ ਕਹਿ ਕੇ, ਨਾਲੇ ਅਸੀਂ ਕੋਈ ਆਪ ਨਹੀਂ ਸੀ ਅਪਰੋਚ ਕੀਤਾ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ, ਉਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਵੀ ਤੁਸੀਂ ਵਾਪਸ ਆਓ ਪਾਰਟੀ 'ਚ। ਤੇ ਹੁਣ ਜਿਹੜਾ ਹੈ ਤੁਸੀਂ ਆਪ ਹੀ ਦੇਖ ਲਓ ਵੀ ਕਿੱਥੇ ਕੀ ਗੱਲ ਰਹਿ ਗਈ ਹੁਣ ਅਕਾਲੀ ਦਲ ਦੀ। ਸੋ ਅਕਾਲੀ ਦਾ ਵਾਪਸ ਆਉਣ ਦੀ ਗੱਲ ਨਹੀਂ, ਅਕਾਲੀ ਤਾਂ ਅਸੀਂ ਹੈ ਹੀ ਹਾਂ, ਸਾਨੂੰ ਕੋਈ ਅਕਾਲੀ ਦੀ ਸੁਖਬੀਰ ਸਿੰਘ ਬਾਦਲ ਜੀ ਦੀ ਸਰਟੀਫਿਕੇਟ ਦੀ ਲੋੜ ਨਹੀਂ। ਹਾਂ, ਇੰਨਾ ਜ਼ਰੂਰ ਸਪਸ਼ਟ ਹੈ ਵੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਸੀਂ ਕਿਸੇ ਰੂਪ 'ਚ, ਮੈਂ ਆਪਦੇ ਨਿੱਜੀ ਤੌਰ ਤੇ ਕਹਿ ਸਕਦਾ, ਕੰਮ ਨਹੀਂ ਕਰਾਂਗਾ।
ਸੁਖਦੇਵ ਸਿੰਘ ਢੀਂਡਸਾ ਪਾਰਟੀ 'ਚ ਬਣੇ ਰਹਿਣਗੇ ਜਾਂ ਉਹਨਾਂ ਦੇ ਵੱਲੋਂ ਵੀ ਆਪਣੇ ਅਹੁਦੇ ਤੋਂ ਫਾਰਗ ਹੋਇਆ ਜਾਏਗਾ?
ਦੇਖੋ, ਉਹ ਤਾਂ ਵੈਸੇ ਵੀ ਐਕਟਿਵ ਹੈ ਨਹੀਂ ਹੁਣ। ਸਾਡੀ ਪਾਰਟੀ, ਅਸੀਂ ਪਾਰਟੀ ਜਿਹੜਾ ਹੈ ਕੋਈ ਅਸਤੀਫਾ ਦੇਣ ਦਾ ਹੁੰਦਾ ਨਾ ਤੁਸੀਂ ਆਪਦੀ ਪਾਰਟੀ ਨੂੰ ਛੱਡੋ। ਸਾਨੂੰ ਪਹਿਲਾਂ ਵੀ ਅਸੀਂ ਕਦੇ ਪਾਰਟੀ ਛੱਡ ਹੀ ਨਹੀਂ ਸਕਦੇ, ਪਹਿਲਾਂ ਵੀ ਸਾਨੂੰ ਪਾਰਟੀ ਚੋਂ ਕੱਢਿਆ ਗਿਆ ਸੀ, ਹੁਣ ਵੀ ਮੈਨੂੰ ਪਾਰਟੀ ਚੋਂ ਕੱਢਿਆ। ਤੇ ਇਹ ਤਾਂ ਹੀ ਅਸੀਂ ਉਹੀ ਚੀਜ਼ ਤੇ ਅਸੀਂ ਲੜਾਈ ਲੜ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੇ ਅਸੀਂ ਇਹੀ ਸੀਗਾ ਵੀ ਪਾਰਟੀ ਦੇ ਵਿੱਚ ਅਸੀਂ ਪਾਰਟੀ ਨਹੀਂ ਛੱਡਣੀ, ਅਸੀਂ ਪਾਰਟੀ ਨੂੰ ਸੁਧਾਰਨ ਲਈ ਲੋਕਾਂ ਕੋਲ ਪਹੁੰਚ ਕਰਨੀ ਹੈ, ਉਹ ਹੁਣ ਵੀ ਕਰਾਂਗੇ। ਸਾਨੂੰ ਇਹਨਾਂ ਤੋਂ ਸਰਟੀਫਿਕੇਟ ਦੀ ਲੋੜ ਨਹੀਂ ਹੈ।
ਇਸ ਬਰਖਾਸਤਗੀ ਤੋਂ ਬਾਅਦ ਘੱਟੋ ਘੱਟ ਸਰਪ੍ਰਸਤ ਨਾਲ ਮੀਟਿੰਗ ਇੱਕ ਕੀਤੀ ਜਾਏਗੀ, ਕਿਉਂਕਿ ਸਰਪ੍ਰਸਤ ਦੇ ਚਲੋ ਘੱਟੋ ਘੱਟ ਇੱਕ ਅਹੁਦੇਦਾਰੀ ਹੈ, ਇੱਕ ਵੱਡਾ ਅਹੁਦਾ ਉਹਨਾਂ ਕੋਲ, ਉਹਨਾਂ ਤੱਕ ਅਪਰੋਚ ਕਰੋਗੇ ਕਿ ਜਿਹੜੀ ਅਨੁਸ਼ਾਸਨੀ ਕਾਰਵਾਈ ਹੋਈ ਗਲਤ ਹੋਈ ਹੈ?
ਨਹੀਂ, ਉਹ ਦੇਖੋ, ਉਹ ਢੀਂਡਸਾ ਸਾਹਿਬ ਇਹਦੇ ਬਾਰੇ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਇਹ ਅੱਜ ਸਾਨੂੰ ਪਤਾ ਚੱਲਿਆ, ਉਹਨਾਂ ਨਾਲ ਵਿਚਾਰ ਕਰਨਗੇ ਸਾਰੀ, ਜਿਹੜੇ ਸਾਡੇ ਸਾਥੀ ਨੇ ਉਹ ਢੀਂਡਸਾ ਸਾਹਿਬ ਨਾਲ ਵਿਚਾਰ ਕਰਨਗੇ ਵੀ ਕੀ ਕਰਨਾ, ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾਊਗਾ। ਉਹ ਢੀਂਡਸਾ ਸਾਹਿਬ ਨੇ ਦੇਖਣਾ ਕੀ ਫੈਸਲਾ ਲੈਣਾ।
ਜੀ ਜੀ ਜਸਮੀਤ, ਤੁਹਾਡੇ ਬਹੁਤ ਸਾਰੇ ਸਵਾਲ ਹੋਣਗੇ, ਤੁਸੀਂ ਵੀ ਸਵਾਲ ਪੁੱਛ ਸਕਦੇ ਹੋ।
ਬਿਲਕੁਲ ਬਿਲਕੁਲ। ਢੀਂਡਸਾ ਸਾਹਿਬ, ਜਿਸ ਤਰ੍ਹਾਂ ਰੋਹਿਤ ਨੇ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਤੁਹਾਨੂੰ ਪਹਿਲਾਂ ਬਾਹਰ ਤੁਸੀਂ ਅਕਾਲੀ ਦਲ ਨੂੰ ਛੱਡ ਦਿੱਤਾ, ਫਿਰ ਤੁਸੀਂ ਵਾਪਸ ਆ ਗਏ, ਤੁਸੀਂ ਕਿਹਾ ਕਿ ਸਾਡੇ ਤੱਕ ਅਕਾਲੀ ਦਲ ਵੱਲੋਂ ਅਪਰੋਚ ਕੀਤੀ ਗਈ, ਸੁਖਬੀਰ ਸਿੰਘ ਬਾਦਲ ਵੱਲੋਂ ਅਪਰੋਚ ਕੀਤੀ ਗਈ, ਪਰ ਡਿਸੀਜਨ ਤਾਂ ਤਦ ਵੀ ਤੁਹਾਡਾ ਸੀ ਨਾ, ਤੁਸੀਂ ਡਿਸੀਜਨ ਲੈ ਸਕਦੇ ਸੀ ਕਿ ਅਸੀਂ ਜੀ ਤੁਹਾਡੀ ਪ੍ਰਧਾਨਗੀ ਦੇ ਅੰਡਰ ਅਸੀਂ ਅਕਾਲੀ ਦਲ ਚ ਆਉਣਾ ਹੀ ਨਹੀਂ ਹੈ।
ਬਿਲਕੁਲ, ਦੇਖੋ, ਗੱਲ ਇਹ ਹੈ, ਅਸੀਂ ਉਦੋਂ ਇਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕੀਤਾ ਵੀ ਇਹ ਪਾਰਟੀ ਦੇ ਵਿੱਚ ਵਾਕਈ ਸ਼ਾਇਦ ਸੁਧਾਰ ਲਿਆਉਣਾ ਚਾਹੁੰਦੇ ਨੇ।
ਜੀ
ਅਸੀਂ ਇਹ ਸਮਝਦੇ ਸੀ ਵੀ ਪਾਰਟੀ ਜੇ ਅਸੀਂ ਹੋ ਸਕਦਾ ਇਕੱਠੇ ਹੋ ਕੇ ਕੋਈ ਪਾਰਟੀ ਮਜ਼ਬੂਤ ਹੋ ਜੇ, ਪਰ ਉਹ ਗੱਲਾਂ ਸਾਰੀਆਂ ਜਿਹੜੀਆਂ ਸਾਡੀਆਂ ਸਾਡੇ ਆਪਦੇ ਵੀ ਇੱਕ ਜਿਹੜਾ ਹੈ ਸਾਨੂੰ ਇਹ ਲੱਗਿਆ ਵੀ ਹੁਣ ਤਾਂ ਅਸੀਂ ਵੀ ਜਿਹੜੀਆਂ ਗੱਲਾਂ ਸੋਚਦੇ ਉਹ ਸਾਰੇ ਭੁਲੇਖੇ ਸੀ ਸਾਡੇ, ਉਹ ਭੁਲੇਖੇ ਹੁਣ ਦੂਰ ਹੋ ਗਏ।
ਜੀ
ਤੇ ਨਾਲੇ ਪਹਿਲਾਂ ਵੀ ਅਸੀਂ ਨਹੀਂ ਸੀ ਪਾਰਟੀ ਛੱਡੀ, ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ, ਉਦੋਂ ਵੀ ਸਾਨੂੰ ਕੱਢਿਆ ਗਿਆ ਸੀ ਪਾਰਟੀ ਤੋਂ।
ਜੀ
ਸਾਡੀ ਆਪਦੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੇ ਲੋਕਾਂ ਦੀ ਪਾਰਟੀ ਹੈ, ਤੇ ਇਹ ਤਾਂ ਇਹਨਾਂ ਨੇ ਤਾਂ ਕਬਜ਼ਾ ਕਰ ਲਿਆ ਹੁਣ ਉਹਦੇ ਤੇ, ਇਹ ਜਿਵੇਂ ਧਾਰਵੀ ਬਣ ਕੇ ਉਹਦੇ ਉੱਤੇ ਆ ਕੇ ਬਹਿ ਗਏ, ਕਬਜ਼ਾ ਕਰ ਲਿਆ।
ਜੀ ਢੀਂਡਸਾ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਪਾਰਟੀ ਦੇ ਅਜਿਹੇ ਕਿਹੜੇ ਲੀਡਰ ਨੇ, ਜਾਂ ਉਹ ਇੱਕ ਲੀਡਰ, ਸਿਰਫ ਇੱਕ ਲੀਡਰ ਦਾ ਨਾਮ ਮੈਂ ਜਾਨਣਾ ਚਾਹੂੰਗੀ, ਆਪਣੇ ਦਰਸ਼ਕਾਂ ਤੱਕ ਉਹ ਲੀਡਰ ਦਾ ਨਾਮ ਪਹੁੰਚਾਉਣਾ ਚਾਹਾਂਗੇ ਜੋ ਤੁਹਾਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸਾਂਭ ਸਕਦਾ ਹੈ, ਸੁਖਬੀਰ ਸਿੰਘ ਬਾਦਲ ਤੋਂ ਉੱਚੇ ਲੈਵਲ ਦਾ ਲੀਡਰ ਹੋਵੇ ਉਹ, ਤੇ ਉਹੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਚਲਾ ਸਕਦਾ ਹੈ?
ਦੇਖੋ, ਉੱਚੇ ਦਾ ਤੁਹਾਡਾ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਉੱਚਾ ਕੀ ਹੁੰਦਾ ਹੈਗਾ?
ਮਤਲਬ ਉਹਨਾਂ ਦਾ ਕੱਦ ਉਹਨਾਂ ਤੋਂ ਉੱਪਰ ਹੋਵੇ, ਕੱਦ ਉੱਪਰ ਹੋਵੇ, ਵੱਡੇ ਲੀਡਰ ਹੋਣ।
ਉੱਚਾ ਉਹ ਹੈ ਜਿਹਦਾ ਕਿਰਦਾਰ। ਦੇਖੋ, ਅਕਾਲੀ ਦਲ ਵਿੱਚ ਲੋਕ ਕਿਰਦਾਰ ਦੇਖਦੇ ਆ, ਉਹ ਲੀਡਰ ਦਾ ਜਿਹਦਾ ਕਿਰਦਾਰ ਉੱਚਾ ਹੋਵੇ, ਜਿਹੜਾ ਸੱਚ ਤੇ ਖੜਨ ਵਾਲਾ ਹੋਵੇ, ਜਿਹੜਾ ਸਿੱਖੀ ਸਿਧਾਂਤਾਂ ਤੇ ਅਕਾਲੀ ਦਲ ਦੇ ਸਿਧਾਂਤਾਂ ਤੇ ਪਹਿਰਾ ਦੇਣ ਵਾਲਾ ਹੋਵੇ। ਉਹ ਪਾਰਟੀ ਦੇ ਵਿੱਚ ਬਹੁਤ ਲੀਡਰ ਨੇ, ਤੇ ਅਸੀਂ ਜੇ ਤੁਸੀਂ ਇੱਕ ਨਾਮ ਪੁੱਛ ਰਹੇ ਹੋ, ਵੈਸੇ ਤਾਂ ਮੈਂ ਤੁਹਾਨੂੰ ਦੱਸਿਆ ਬਹੁਤ ਨੇ ਲੀਡਰ। ਵਡਾਲਾ ਸਾਹਿਬ ਨੂੰ ਅਸੀਂ ਕਨਵੀਨਰ ਬਣਾਇਆ, ਇਹ ਵੀ ਬਣ ਸਕਦੇ, ਕਿਉਂ ਨਹੀਂ ਬਣ ਸਕਦੇ ਪ੍ਰਧਾਨ, ਕਿਉਂ ਨਹੀਂ?
ਜੀ ਹੂੰ ਹੂੰ ਤਾਂ ਤੁਸੀਂ ਵਡਾਲਾ ਸਾਹਿਬ ਦਾ ਨਾਮ ਸਪੋਜ਼ ਕਰਦੇ ਹੋ। ਜਿਸ ਤਰ੍ਹਾਂ ਰੋਹਿਤ ਨੇ ਗੱਲ ਕੀਤੀ ਕਿ ਤੁਹਾਡੇ ਫਾਦਰ ਸਾਹਿਬ ਹਲੇ ਵੀ ਅਕਾਲੀ ਦਲ ਦੇ ਸਰਪ੍ਰਸਤ ਨੇ, ਢੀਂਡਸਾ ਸਾਹਿਬ ਮੈਂ ਫਿਰ ਉਸੇ ਤੇ ਆਉਣਾ ਚਾਹੂੰਗੀ, ਤੁਹਾਨੂੰ ਐ ਨਹੀਂ ਲੱਗਦਾ ਕਿ ਸਾਰੀ ਹੋਲੀ ਸੋਲੀ ਚੀਜ਼ ਹੈ ਜੋ ਤੁਹਾਡੇ ਫਾਦਰ ਸਾਹਿਬ ਸੁਖਦੇਵ ਸਿੰਘ ਢੀਂਡਸਾ ਸਾਹਿਬ ਸੰਭਾਲ ਸਕਦੇ ਨੇ?
ਦੇਖੋ, ਨਹੀਂ, ਢੀਂਡਸਾ ਸਾਹਿਬ ਦੇਖੋ ਏਜ ਉਹਨਾਂ ਦੀ ਇਜਾਜ਼ਤ ਨਹੀਂ ਦਿੰਦੀ। ਉਹਨਾਂ ਨੇ ਤਾਂ ਪਿਛਲੇ 5 ਸਾਲ ਤੋਂ ਪਹਿਲਾਂ ਹੀ ਉਹ ਕਹਿ ਰਹੇ ਸੀ ਵੀ ਮੈਂ ਸਿਆਸਤ ਜਿਹੜਾ ਹੈ ਮੇਰੀ ਏਜ ਇਜਾਜ਼ਤ ਨਹੀਂ ਦਿੰਦੀ ਵੀ ਮੈਂ ਐਕਟਿਵ ਸਿਆਸਤ ਕਰ ਸਕਾਂ। ਉਹਨਾਂ ਨੇ ਤਾਂ ਜਦ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਸੀ, ਉਹ 'ਚ ਵੀ 2-3 ਵਾਰੀ ਮੀਟਿੰਗ ਦੇ ਵਿੱਚ ਉਹਨਾਂ ਨੇ ਆਪਦਾ ਰੱਖਿਆ ਸੀ।
ਕਰਾ ਲਾ। ਹਾਂ।